ਆਲੂ ਲੈ ਰਿਹਾ ਹੈਗਾ ਹੁਣ ਇਹ ਸੌ ਦੇ ਸੱਤ ਕਿਲੋ ਤੇ ਬਾਬੇ ਕੋਲੋਂ ਲੈ ਰਿਹਾ ਹੈਗਾ। ਬਾਬੇ, ਦੂਜਾ ਤਾਂ ਨਹੀਂ ਹੈਗਾ, ਡਾਇਮੰਡ ਆ ਨਾ?
ਡਾਇਮੰਡ ਆਲੂ ਆ ਬਾਈ।
ਇਹ ਵੀ ਆਲੂਆਂ ਦੀ ਵੈਰਾਈਟੀ ਹੁੰਦੀ ਨੇ ਹਨਾ, ਇੱਕ ਡਾਇਮੰਡ ਹੁੰਦਾ, ਇੱਕ ਉਹ ਪੜਾਕੇ ਵਾਲਾ ਹੁੰਦਾ।
ਪੜਾਕੇ ਆਲੂ ਨਹੀਂ ਹੈਗਾ ਆਪਣਾ।
ਨਾ, ਬਸ ਠੀਕ ਹੈ, ਠੀਕ ਹੈ, ਠੀਕ ਬਸ ਠੀਕ। ਨਾ ਨਾ, ਸੈੱਟ ਆ।
ਐ ਜੀ ਗੱਲ ਥੋੜੀ।
ਹੂੰ ਪਾ ਦੇ ਸੌ ਦੇ। ਓਕੇ। ਅਸੀਂ ਘੱਗੇ ਖੜੇ ਤੇਗੇ ਆ, ਇਧਰੋਂ ਪਾਤੜਾਂ ਤੋਂ ਸੜਕ ਆ ਰਹੀ ਹੈਗੀ ਤੇ ਆ ਇੱਧਰ ਸਮਾਣੇ ਨੂੰ ਜਾ ਰਹੀ ਆ। ਟ੍ਰੈਫਿਕ ਅੱਜ ਸੜਕ ਦੇ ਉੱਤੇ ਬਹੁਤ ਆ, ਪਤਾ ਨਹੀਂ ਕੀ ਚੱਕਰ ਪੈ ਗਿਆ ਅੱਜ। ਟ੍ਰੈਫਿਕ ਵੀ ਬਹੁਤ ਆ, ਗਰਮੀ ਵੀ ਬਹੁਤ ਹੈਗੀ।
Play by U S B drive.
ਲੱਗ ਰਿਹਾ ਹੈਗਾ ਪੰਗੇ ਲੈਣ। ਕਹਿੰਦਾ ਬੱਤਾ ਪੀਣਾਗਾ। ਮਹਾ ਚੱਲ ਰਸਤੇ 'ਚ ਖੜ ਗਏ ਤੇ ਕੰਟੀਨ ਤੇ, ਮਹਾ ਚੱਲ ਪੀ ਲਈਏ। ਉਦੋਂ ਬਾਅਦ ਫਿਰ ਚੱਲਦੇ ਆ, ਕਰਦੇ ਆ ਕੰਮ ਕਾਰ। ਇਹਨੂੰ ਘਰੇ ਛੱਡ ਕੇ ਬਸ ਉਦੋਂ ਬਾਅਦ ਮੈਂ ਲੰਘ ਜੂੰਗਾ ਘਰ ਪਿੰਡ ਨੂੰ। ਇਹ ਦੇਖ ਕੇ ਆਊਗਾ ਬਾਬੇ ਦੇ ਯੂਨਿਟਾਂ। ਕਿੰਨੇ ਯੂਨਿਟਾਂ ਨੇ ਓਏ?
ਚਾਰ।
ਚਾਰ। ਨਾਲੇ ਇਹਨੇ ਲਏ ਨੇ ਆਲੂ। ਤੇ ਚਲੋ ਫਿਰ ਹੁਣ ਨਿਕਲਦੇ ਆਂਗੇ, ਦੇਖ ਕੇ ਪੀਂਦੇ ਹਾਂ ਬੱਤਾ। ਬਾਰਿਸ਼ ਆਉਣ ਲੱਗ ਗਈ। ਪਰਸੋਂ ਚੱਲਦੇ ਆਂਗੇ, ਕਰਦੇ ਆਂਗੇ ਕੰਮ ਕਾਰ ਜਿਹੜੇ ਹੈਗੇ ਨੇਗੇ, ਤੇ ਇੱਕ ਸ਼ਾਇਦ ਲੈਂਦੇ ਆਂਗੇ ਬਰਗਰ ਤੇ ਉਸ ਤੋਂ ਬਾਅਦ ਫਿਰ ਵਿਹਲੇ। ਬਾਕੀ ਆ ਵੀ ਟੀਕੇ ਜੇ ਭਰੇ ਪਏ ਨੇਗੇ, ਇਹ ਬੰਦੇ ਦੇ ਲਾਉਂਦੇ ਨੇ, ਪਤਾ ਨਹੀਂ ਕੀ। ਵੈਜ ਬਰਗਰ ਦੇ ਵਿੱਚ ਕੀ ਕੁਛ ਵਧੀਆ? ਅੱਛਾ, ਤੇ ਚਲੋ ਇੱਕ ਇੱਕ ਵੈਜ ਬਰਗਰ ਲੈ ਲੈਂਦੇ ਆ। ਤੇ ਵਧੀਆ ਹੈਗਾ ਬੈਠਣ ਵਾਸਤੇ ਵੀ, ਵਧੀਆ ਲੋਕ ਬਣਾਇਆ ਹੋਇਆ ਹੈਗਾ। ਤੇ ਹੁਣ ਬੈਠਦੇ ਆਂਗੇ ਤੇ ਖਾਂਦੇ ਆਂਗੇ ਇੱਕ ਇੱਕ ਬਰਗਰ। ਤੇ ਮਿੱਤਰ ਮੇਰੇ ਤੋਂ ਬਰਗਰ ਲੈਣ ਗਏ ਨੇਗੇ। ਤੇ ਨਿਬੇੜ ਦਿੱਤਾ ਬਰਗਰ ਤੇ ਹੁਣ ਚੱਲਦੇ ਆਂਗੇ, ਆਪਦੇ ਕਰਦੇ ਆਂਗੇ ਕੰਮ ਕਾਰ। ਅੱਜ ਤੀਗਾ ਮੁੰਡੇ ਦਾ ਜਨਮ ਦਿਨ, ਕਹਿੰਦਾ ਚੱਲ ਡੈਡੀ ਘੁਮਾ ਕੇ ਲਿਆ। ਮੈਂ ਕਿਹਾ ਚੱਲ ਫਿਰ। ਇਹਨੂੰ ਸਮਾਣੇ ਲਿਆਇਆ ਤੇ ਮੈਡਮ ਜੀ ਵੀ ਨਾਲੇ ਆ ਗਏ, ਪਾਰਕ ਜੇ ਚ ਘੁਮਾ ਕੇ ਲਿਆਇਆ। ਓਏ ਇੱਧਰ ਆ ਜਾਓ ਪੁੱਤ, ਆ ਦੇਖਾ ਓਏ, ਆ ਦੇ ਕਿੰਨੀ ਵਧੀਆ ਚੀਜ਼ ਆ ਦੇ, ਇੱਧਰ ਭੱਜ ਕੇ ਆ ਜਾਓ। ਆ ਉਹ ਘੁੰਮ ਰਹੇ ਫਿਰਦੇ ਨੇਗੇ। ਉਹਦਾ ਜਨਮ ਦਿਨ ਹੈਗਾ, ਉਹ ਆ ਰਿਹਾ ਹੈਗਾ ਬਰਥਡੇ ਬੁਆਏ। ਤੇ ਆ ਜਾਓ, ਆ ਜਾਓ, ਆ ਜਾਓ। ਹਾਂ, ਇਹ ਤੇ ਖੇਡ ਲਓ। ਆ ਦੇਖਾ ਕਿੰਨੀ ਵਧੀਆ ਚੀਜ਼ ਹੈਗੀ। ਆ ਦੇਖ, ਆ ਬਹੁਤ ਵਧੀਆ ਬਣਾਇਆ ਹੋਇਆ ਪਾਰਕ ਸਮਾਣੇ ਆਗਾ, ਗਊਸ਼ਾਲਾ ਪਾਰਕ ਬੋਲਦੇ ਨੇ ਇਹਨੂੰ। ਹਨੂਮਾਨ ਜੀ ਦੀ ਮੂਰਤੀ ਬਹੁਤ ਵੱਡੀ ਲੱਗੀ ਹੋਈ ਆ, ਉਹ ਸੀ ਉਧਰ। ਤੇ ਆਹ ਇਹਦੇ ਵਿੱਚ ਦੀ ਘੁੰਮ ਕੇ ਆਉਂਦੇ ਨੇਗੇ। ਆ ਦੇਖੋ, ਇਹ ਆਹ ਮੁੰਡੇ ਦਾ ਬਰਥਡੇ ਆ ਬਈ, ਆਹ ਇਹ ਬਰਥਡੇ ਬੁਆਏ। ਤੇ ਮੈਡਮ ਕਹਿੰਦੀ ਮੈਂ ਵੀ ਝੂਟੇ ਲੈਣੇ ਨੇ। ਮਹਾ ਭਾਈ ਲੈ ਲਾ।
ਖੇਡ ਲਓ, ਖੇਡ ਲਓ। ਮੀਂਹ ਆ ਰਿਹਾ ਹੈਗਾ ਉੱਤੇ, ਬੱਦਲਵਾਈ ਬਹੁਤ ਆ ਗਈ ਪਿੱਛੇ। ਖੇਡ ਲਓ, ਖੇਡ ਲਓ। ਕਿ ਆ ਜਾਓ ਕੁਛ ਖਾਣਾ? ਚਲ ਆ ਜਾਓ ਫਿਰ, ਕੁਛ ਖਾ ਲੈਂਦੇ ਹਾਂ ਪਹਿਲਾਂ। ਹੁਣ ਬਰਗਰ ਬੁਰਗਰ ਖਾਂਦੇ ਆਂਗੇ। ਤੇ ਅੱਜ ਮੈਨੂੰ ਤਨੂ ਕਹਿੰਦੀ ਤਨੂ ਕਹਿੰਦੀ ਐ ਕਰ, ਕਹਿੰਦੀ ਢਿੱਡ ਹੌਲਾ ਕਰ ਲੈ, ਕਹਿੰਦੀ ਤੂੰ ਬਰਗਰ ਖਾਣਾ। ਮੈਂ ਉਹਦੇ ਕੋਲ ਮੰਨਾ ਨਾ। ਤੇ ਤਨੂ ਦੇਖ ਲੈ, ਮੈਂ ਨਹੀਂ ਖਾਂਦਾ ਹੈਗਾ, ਮੈਂ ਸਿਰਫ ਇਹਨਾਂ ਨੂੰ ਖਵਾਉਂਗਾ, ਠੀਕ ਆ। ਦੇਖੋ, ਇਸ ਤਰ੍ਹਾਂ ਬੈਠ ਜਾਂਦੇ ਨੇ ਬਾਂਦਰ ਆ ਕੇ।
Oh my
ਦੇਖੋ, ਆ ਆ ਰਹੇ ਨੇ ਵਿਚਾਰੇ ਮੀਂਹ ਕਰਕੇ, ਕਿਉਂਕਿ ਬਾਰਿਸ਼ ਹੋ ਰਹੀ ਹੈ ਕਾਫੀ। ਦੇਖੋ, ਕਾਫੀ ਬਾਰਿਸ਼ ਹੋ ਰਹੀ ਹੈ। ਅਸੀਂ ਪਾਰਕ ਦੇ ਵਿੱਚ ਬੈਠੇ ਸੀਗੇ। ਉੱਤੇ ਦੇਖੋ, ਰੱਬ ਦਾ ਰੰਗ ਵੀ ਕਿਹੋ ਜਿਹਾ ਹੋਇਆ ਪਿਆ ਹੈਗਾ। ਉਹ ਖੜੀ ਹੈਗੀ ਆਪਣੀ ਗੱਡੀ। ਆ ਇਹ ਵੀ ਵਿਚਾਰੇ ਨੂੰ ਠੰਡ ਲੱਗ ਰਹੀ ਹੈ। ਇਹਦਾ ਨਾਮ ਆ ਹੀਰੋ ਹੀਰਾ ਡਾਲ। ਦੇਖੋ, ਮੀਂਹ ਪੈ ਰਿਹਾ ਹੈਗਾ ਵਧੀਆ। ਮੀਂਹ ਦੇ ਵਿੱਚ ਲੱਗ ਰਹੇ ਨੇ ਪ੍ਰੈਕਟਿਸਾਂ ਕਰਨ ਪੱਤਰਕਾਰ ਕੇ ਸ਼ੋਰੇ। ਬਾਕੀ ਬਾਰਿਸ਼ ਵਧੀਆ ਹੋ ਰਹੀ ਹੈ ਸਮਾਣੇ ਪਾਰਕ ਦੇ ਵਿੱਚ।